ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ, ਕੈਮਰਾਮੈਨ ਸਤਪਾਲ ਕਲਵਾਣੂ ਦੇ ਨਾਲ ਇਸ ਟਾਈਮ ਮੌਜੂਦ ਸੀ ਕਲਵਾਣੂ ਪਿੰਡ ਦੇ ਵਿੱਚ। ਇੱਥੇ ਇੱਕ ਵੱਡਾ ਇਕੱਠ ਯਾਨੀ ਕਿ ਪੰਚਾਇਤ ਵੱਲੋਂ ਕੀਤਾ ਗਿਆ ਔਰ ਸੈਕਟਰੀ ਸਾਹਿਬ ਇੱਥੇ ਪਹੁੰਚੇ ਹੋਏ ਨੇ। ਜਿਹੜੇ ਪਿੰਡ ਦੇ ਲੈ ਕੇ ਮੁੱਦੇ ਨੇ, ਉਹਨਾਂ ਮੁੱਦਿਆਂ ਨੂੰ ਲੈ ਕੇ ਅੱਜ ਇੱਥੇ ਚਰਚਾ ਹੋ ਰਹੀ ਹੈ ਔਰ ਉਹ ਮੁੱਦੇ ਨੋਟ ਕਰਕੇ ਯਾਨੀ ਕਿ ਉਹ ਇੱਥੋਂ ਲਿਜਾਏ ਜਾ ਰਹੇ ਨੇ ਔਰ ਇਹਨਾਂ ਮੁੱਦਿਆਂ ਦੇ ਉੱਤੇ ਜਲਦੀ ਹੀ ਜਿਹੜੇ ਕੰਮ ਯਾਨੀ ਕਿ ਕਲਵਾਣੂ ਦੇ ਵਿੱਚ ਸਟਾਰਟ ਹੋਣ ਵਾਲਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਤੇ ਕੀ ਨਾਂ ਹੈ ਸਰ ਆਪਣਾ?
ਤੁਹਾਡਾ ਵੀ ਜੀ। ਹਾਂਜੀ ਹਾਂਜੀ। ਮੇਰਾ ਨਾਮ ਡਿੰਪਲ ਜੀ।
ਅੱਛਾ ਜੀ, ਤੁਸੀਂ ਸੈਕਟਰੀ ਹੈ?
ਮੈਂ ਪੰਚਾਇਤ ਸੈਕਟਰੀ, ਹਾਂਜੀ।
ਓਕੇ ਸਰ, ਅੱਜ ਇੱਕ ਨਗਰ ਪੰਚਾਇਤ ਆਪਾਂ ਕਹਿ ਸਕਦੇ ਹਾਂ ਕਲਵਾਣੂ ਦੇ ਵਿੱਚ ਇੱਕ ਵੱਡਾ ਇਕੱਠ ਜਿਹੜੀ ਕਿ ਇੱਥੇ ਕੀਤਾ ਹੋਇਆ ਤੁਸੀਂ ਔਰ ਮਤੇ ਵਗੈਰਾ ਪਾਸ ਹੋ ਰਹੇ ਆ।
ਹਾਂਜੀ।
ਅੱਜ ਕਿਹੜੇ ਕਿਹੜੇ ਮਤਿਆਂ ਨੂੰ ਲੈ ਕੇ ਇਕੱਠ ਕੀਤਾ ਗਿਆ?
ਅੱਜ ਹੀ ਆਪਣਾ ਗ੍ਰਾਮ ਸਭਾ ਦੀ ਮੀਟਿੰਗ ਸੀ ਜੀ।
ਜੀ।
ਇਹ 'ਚ ਇੱਕ ਸਾਲ ਦਾ ਆਪਣਾ ਬਜਟ ਤਿਆਰ ਕੀਤਾ ਜਾਂਦਾ ਜੀ।
ਜੀ।
ਆਮਦਨ ਤੇ ਖਰਚ ਦਾ ਜੀ।
ਜੀ।
ਉਹ ਮਤੇ ਪਾਸ ਕੀਤੇ ਗਏ ਆ ਤੇ ਸਾਰੇ ਗ੍ਰਾਮ ਸਭਾ ਦੇ ਵਿੱਚ ਜੋ ਮੰਗਾਂ ਲੋਕਾਂ ਨੇ ਮੰਗੀਆਂ, ਉਹ ਮਤੇ ਪਾਸ ਕੀਤੇ ਨੇ ਸਾਰੇ ਟੋਟਲ।
ਵੀ ਕਿਸੇ ਦੀ ਕੀ ਵਾਰਡ ਦੇ ਵਿੱਚ ਕੀ ਕੰਮ ਹੋਣ
ਜਿੱਦਾਂ ਜੀ ਗਲੀਆਂ ਹੁਣ 20-25 ਸਾਲ ਪੁਰਾਣੀਆਂ ਗਲੀਆਂ ਲੋਕਾਂ ਵੱਲੋਂ ਮੰਗ ਰੱਖੀ ਗਈ ਵੀ ਸਾਡੀਆਂ ਗਲੀਆਂ ਨੇ ਜਿਹੜੀ 20-25 ਸਾਲ ਪੁਰਾਣੀਆਂ ਨੇ, ਇਹਨਾਂ ਨੂੰ ਪੁੱਟ ਕੇ ਦੁਬਾਰਾ ਬਣਾਇਆ ਜਾਵੇ। ਉਹ ਸਾਰੀਆਂ ਗਲੀਆਂ ਇਹਦੇ ਵਿੱਚ ਪਾਸ ਕੀਤੀਆਂ ਗਈਆਂ ਜੀ।
ਅੱਛਾ ਜੀ।
ਥਾਈ ਦਾ, ਬੱਸ ਸਟੈਂਡ ਦਾ ਸੀ ਤੇ ਕੁਝ ਸੀਵਰੇਜ ਦੇ ਹੈ, ਵਾਟਰ ਬਾਕਸ ਦੀ ਟੈਂਕੀ ਜਿੱਦਾਂ ਕਹਿੰਦੇ ਬਿਲਕੁਲ ਖਤਮ ਹੋ ਰਹੀ ਹੈ, ਉਹਦਾ ਮਤੇ ਪਾਸ ਕੀਤੇ ਨੇ ਸਾਰੇ।
ਤੇ ਇਹ ਜਿਹੜਾ ਅੱਜ ਇਹ ਇਜਲਾਸ ਇਕੱਠਾ ਹੋਇਆ, ਇਹ ਹਰੇਕ ਪਿੰਡ ਪੱਧਰ ਤੇ ਹੋ ਰਿਹਾ ਜਾਂ ਵੀ ਇਕੱਲਾ ਕਲਵਾਣੂ ਦੇ ਵਿੱਚ ਹੀ ਹੋਇਆ?
ਨਹੀਂ ਜੀ, ਨਹੀਂ ਨਹੀਂ ਨਹੀਂ, ਇਹ ਹਰ ਇੱਕ ਪਿੰਡ ਦੇ ਵਿੱਚ ਹੁੰਦਾ ਜੀ।
ਜੀ।
ਹਰ ਇੱਕ ਪਿੰਡ ਦੇ ਵਿੱਚ ਜਾ ਕੇ ਅਸੀਂ ਕਰਦੇ ਹਾਂ ਜੀ। ਇਹ ਜਿਹੜੀ ਗ੍ਰਾਮ ਸਭਾ ਹੁੰਦੀ ਹੈ ਨਾ ਜੀ, ਇਹ ਪਿੰਡ ਦੇ ਇਕੱਠ 'ਚ ਹੀ ਹੁੰਦੀ ਹੈ, ਇੱਦਾਂ ਨਹੀਂ ਹੋ ਸਕਦੀ। ਗ੍ਰਾਮ ਸਭਾ ਉਹ ਨਹੀਂ ਕਹਿੰਦਾ ਜੇ ਪਿੰਡ ਦਾ ਇਕੱਠ ਹੋਊਗਾ ਤਾਂ ਗ੍ਰਾਮ ਸਭਾ ਹੁੰਦੀ ਹੈ ਜੀ।
ਜੀ।
ਹੁਣ ਸਾਡੀਆਂ ਮੀਟਿੰਗਾਂ ਨੇ ਪੰਚਾਇਤ ਦੀਆਂ, ਉਹ ਇਕੱਲੀ ਮੀਟਿੰਗ ਪੰਚਾਇਤ ਅਟੈਂਡ ਕਰਦੀ ਹੈ, ਜਿੰਨੇ ਮੈਂਬਰ ਹੁੰਦੇ ਨੇ ਉਹ ਹਾਜ਼ਰ ਹੁੰਦੇ ਨੇ ਜੀ। ਗ੍ਰਾਮ ਸਭਾ ਦੇ ਵਿੱਚ ਜਿੰਨੇ ਵਾਰੀ ਵੀ ਹੋਊਗੀ, ਪਿੰਡ ਦੇ ਇਕੱਠ ਦੇ ਵਿੱਚ ਹੀ ਗ੍ਰਾਮ ਸਭਾ ਹੁੰਦੀ ਹੈ। ਉਹ 'ਚ ਇਹ ਮਤੇ ਲਗਭਗ ਸਾਰੇ ਮਤੇ ਗ੍ਰਾਮ ਸਭਾ ਦੇ ਵਿੱਚ ਹੀ ਪਾਸ ਹੁੰਦੇ ਨੇ।
ਵੀ ਹੁਣ ਇਹਨਾਂ ਦੇ ਪ੍ਰੋਪਰ ਯਾਨੀ ਕਿ ਸਾਈਨ ਤੁਸੀਂ ਕਰਵਾ ਲਏ ਆ, ਯਾਨੀ ਕਿ ਪ੍ਰੋਪਰ ਲਿਖਤ ਹੋ ਗਈ ਹੈ, ਤਾਂ ਔਰ ਇਹ ਕੰਮ ਜਿਹੜਾ ਹੈਗਾ ਇਹ ਕਦੋਂ ਤੱਕ ਹੁਣ ਅੱਗੇ ਸਟਾਰਟ?
ਇਹ ਸਰ ਪਤਾ ਕੀ ਹੈ ਜੀ, ਦੇਖੋ ਪੰਚਾਇਤ ਦੇ ਕੋਲ ਆਪਦਾ ਸੋਰਸ ਤਾਂ ਹੈ ਨਹੀਂ ਕੋਈ ਇਨਕਮ ਦਾ ਜੀ। ਇਹ ਸਰਕਾਰ ਦੇ ਗ੍ਰਾਂਟਾਂ ਜਾਊਗੀ ਜਿੱਦਾਂ ਜਿੱਦਾਂ ਉੱਦਾਂ ਉੱਦਾਂ ਗ੍ਰਾਮ ਸਭਾ ਜਿੱਦਾਂ ਪਾਸ ਕੀਤੇ ਨੇ ਅਸੀਂ, ਉਸ ਤਰ੍ਹਾਂ ਪੰਚਾਇਤ ਕੰਮ ਕਰਵਾਈ ਜਾਊਗੀ।
ਜੀ, ਹੋਰ ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਵੱਲੋਂ?
ਬਸ ਜੀ, ਦੱਸੋ ਸਰਪੰਚ ਸਾਹਿਬ।
ਨਹੀਂ, ਅਸੀਂ ਤਾਂ ਇਹ ਐਵੇਂ ਹੀ ਕਵਾਂਗੇ ਵੀ ਜਿਵੇਂ ਅੱਜ ਸਾਡਾ ਨਗਰ ਇਕੱਠਾ ਹੋਇਆ ਹੈ, ਵੀ ਅੱਗੇ ਤੋਂ ਵੀ ਜਦੋਂ ਦੁਬਾਰਾ ਗ੍ਰਾਮ ਸਭਾ ਹੋਊਗੀ ਤਾਂ ਦੁਬਾਰੋਂ ਵੀ ਸਾਡੇ ਭੈਣ ਭਾਈ ਭਾਈਚਾਰਾ ਐਵੇਂ ਹੀ ਸਾਥ ਦੇਵੇ, ਠੀਕ ਹੈ ਨਾ, ਤਾਂ ਕਿ ਜੋ ਵੀ ਕੰਮ ਰਹਿੰਦੇ ਨੇ ਨਗਰ ਦੇ, ਕੋਸ਼ਿਸ਼ ਕਰਾਂਗੇ ਵੀ ਅਸੀਂ ਵੀ ਆਪਦਾ ਦਿਲੋਂ ਜ਼ੋਰ ਲਾਵਾਂਗੇ ਤੇ ਤਨੋਂ ਮਨੋਂ ਸਾਡੇ ਭੈਣ ਭਾਈ ਵੀ ਸਾਡੇ ਨਾਲ ਸਪੋਰਟ ਕਰਨ। ਇਹ ਨਾ ਹੋਵੇ ਵੀ ਅਸੀਂ ਕੰਮ ਸ਼ੁਰੂਆਤ ਕਰੀਏ, ਪੰਚਾਇਤ ਨਗਰ ਦੀ ਸ਼ੁਰੂ ਕਰੇ ਕੋਈ ਕੰਮ, ਤੇ ਉਹਦੇ ਵਿੱਚ ਕੋਈ ਵੀ ਇਨਸਾਨ ਆ ਕੇ ਵੀ ਕਵੇ ਵੀ ਹਾਂ, ਉਹਦਾ ਵਿਰੋਧਤਾ ਕਰੇ, ਵੀ ਨਿਮਰਤਾ ਨਾਲ ਭਾਈਚਾਰੇ ਨਾਲ ਉਹ ਕੰਮ ਨੂੰ ਸੋਲਵ ਕਰੀਏ।
ਬਿਲਕੁਲ।
ਵੀ ਹਰ ਇੱਕ ਪਿੰਡ ਇੱਕ ਤਰ੍ਹਾਂ ਦੇਖੀਏ ਤਾਂ ਤਰੱਕੀ ਵਿੱਚ ਆ ਰਿਹਾ ਹੈਗਾ।
ਜੀ।
ਅਸੀਂ ਵੀ ਚਾਹੁੰਦੇ ਹਾਂ ਵੀ ਸਾਡਾ ਪਿੰਡ ਵੀ ਤਰੱਕੀ 'ਚ ਆਵੇ ਤੇ ਸਾਫ਼ ਸਫਾਈ ਦਾ ਵੀ ਸਭ ਕੁਝ ਜਿਸ ਤਰ੍ਹਾਂ ਅਸੀਂ ਸੋਚਿਆ ਹੈ ਵੀ ਉਸ ਤਰ੍ਹਾਂ ਸਾਡੇ ਕਹਿਣ ਤੇ ਬਣੇ। ਠੀਕ ਹੈ, ਅਸੀਂ ਇੱਕ ਸਾਥ ਹੀ ਭਾਲਦੇ ਹਾਂ ਸਾਡੇ ਨਗਰ ਦਾ ਬਸ।
ਹਾਂ, ਕਿਉਂਕਿ ਅੱਜ ਇਕੱਠਾ ਨਗਰ ਸਾਰਾ ਕੁਝ ਹੈਗਾ ਜੀ, ਕਿਸੇ ਦੇ ਅੱਜ ਕੁਝ ਕਿਸੇ ਨੇ ਕੋਈ ਐਕਸਟਰਾ ਆਪਣਾ ਮੁੱਦਾ ਰੱਖਣਾ ਅੱਜ ਰੱਖ ਸਕਦਾ ਹੈ।
ਖੁੱਲ੍ਹਾ ਹੈ, ਆਜ਼ਾਦੀ ਹੈ ਸਭ ਨੂੰ ਇਹ ਚੀਜ਼
ਵੀ ਇਦਾਂ ਦੀ ਕੋਈ ਗੱਲ ਨਹੀਂ ਕਰ ਸਕਦਾ ਵੀ ਹਾਂ ਵੀ ਤੁਸੀਂ ਕਿਸੇ ਨੂੰ ਕੋਈ ਭੁਲੇਖੇ ਦੇ ਵਿੱਚ ਕੋਈ ਕੰਮ ਰਹਿ ਗਿਆ ਜਾਂ ਕਿਸੇ ਦਾ ਮੁੱਦਾ ਜੇ ਨੋਟ ਨਹੀਂ ਹੋਇਆ।
ਹਾਂ, ਦੇਖੋ, ਇਹਦੇ ਵਿੱਚ ਐਵੇਂ ਜੇ ਤਾਂ ਕੋਈ ਗੱਲਬਾਤ ਹੁੰਦੀ ਹੈ ਵੀ ਕੋਈ ਚੋਰੀ ਰੱਖਣੀ ਹੁੰਦੀ ਹੈ ਕਿਸੇ ਨੇ, ਪੰਚ ਸਰਪੰਚ ਨੇ, ਉਹ ਚੀਜ਼ ਚੱਲ ਜੇ, ਪਰ ਜਿਹੜੀ ਲੋਕ ਇਹੀ ਹੁੰਦਾ ਗ੍ਰਾਮ ਸਭਾ ਦਾ ਵੀ ਲੋਕਾਂ ਦਾ ਇਕੱਠ। ਗ੍ਰਾਮ ਦਾ ਮਤਲਬ ਵੀ ਪਿੰਡ, ਸਭਾ ਹੁੰਦੀ ਹੈ ਇੱਕ ਤਰ੍ਹਾਂ ਇਕੱਠ ਕਰਨਾ, ਵੀ ਆਪਦੇ ਪਿੰਡ ਦਾ ਇਕੱਠ ਕਰੋ। ਹਾਂ, ਉਹ ਮਰਜ਼ੀ ਹੈ, ਨਗਰ ਵਿੱਚੋਂ ਜੋ ਵੀ ਚਾਹਵਾਨ ਆ ਕੇ ਇਹਦੇ ਵਿੱਚ ਜੁੜ ਸਕਦਾ ਹੈ, ਠੀਕ ਹੈ। ਕੋਈ ਲੇਡੀਜ਼ ਹੈ, ਕੋਈ ਜੈਂਟਸ ਹੈ, ਸਭ ਨੂੰ 18 ਸਾਲ ਤੋਂ ਉੱਪਰ ਹੈ ਜਿਹੜਾ, ਉਹਨੂੰ ਹੱਕ ਹੈ ਵੀ ਇਹਦੇ ਵਿੱਚ ਆ ਕੇ ਆਪਦੀ ਮੁੱਦਾ ਰੱਖ ਸਕਦਾ।
ਹੁਣ ਤੁਸੀਂ ਐਜ਼ ਏ ਸਰਪੰਚ ਆਪਣੇ ਯਾਨੀ ਕਿ ਪਿੰਡ ਦੇ ਨਿਵਾਸੀਆਂ ਨੂੰ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਬਸ ਇਹ ਅਸੀਂ ਤਾਂ ਐਂਡ ਤੇ ਇਹੀ ਕਵਾਂਗੇ ਵੀ ਮੇਰਾ ਨਗਰ ਮੇਰੇ ਨਾਲ ਸਪੋਰਟ 'ਚ ਖੜੇ ਤੇ ਖੁਦ ਮਸਲੇ ਦੱਸੇ ਤੇ ਖੁਦ ਹੱਲ ਵੀ ਕਰਵਾਵੇ, ਸਾਡੇ ਨਾਲ ਲੱਗ ਕੇ, ਸਾਡੇ ਨਾਲ ਤੁਰੇ। ਬਸ ਇਹ ਅਸੀਂ ਇਹੀ ਚਾਹਾਂਗੇ ਤੇ ਅੱਗੇ ਇਹ ਵੀ ਚਾਹਾਂਗੇ ਵੀ ਸਾਨੂੰ ਵਧੀਆ ਵਧੀਆ ਗ੍ਰਾਂਟਾਂ ਮਿਲਣ ਤੇ ਅਸੀਂ ਕੰਮ ਵੀ ਕਰਕੇ ਦਿਖਾਈਏ। ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ, thank
ਇੱਕ ਤਾਂ ਮੇਨ ਸੀਗਾ ਜੀ ਆਪਣਾ ਜਿਹੜੇ ਪਿੰਡ ਦੇ ਵਿੱਚ ਨਜਾਇਜ਼ ਕਬਜ਼ੇ ਕਰ ਰੱਖੇ ਨੇ ਲੋਕਾਂ ਨੇ ਜੀ, ਮੇਨ ਮੁੱਦਾ ਰੱਖਿਆ ਗਿਆ ਇਸ 'ਚ ਵੀ ਉਹ ਛੁਡਵਾਏ ਜਾਣ ਜੀ, ਉਹਦਾ ਮਤਾ ਪਾਸ ਕੀਤਾ ਗਿਆ। ਜੇ ਪਿੰਡ ਦੀਆਂ ਜਿਹੜੀਆਂ ਗਲੀਆਂ ਨਾਲੀਆਂ ਨੇ ਜਿਹੜੀਆਂ ਬਹੁਤ ਪੁਰਾਣੀਆਂ ਹੋ ਚੁੱਕੀਆਂ 20-25 ਸਾਲ, ਉਹਨਾਂ ਨੂੰ ਪੁੱਟ ਕੇ ਬਣਾਉਣ ਦੀ ਮੰਗ ਰੱਖੀ ਗਈ ਸੀ, ਉਹ ਮਤੇ ਪਾਏ ਨੇ ਜੀ। ਇੱਕ ਜੀ ਵਾਟਰ ਵਰਕਸ ਦੀ ਟੈਂਕੀ ਜਿਹੜੀ ਉਹ ਮੰਗ ਕੀਤੀ ਗ੍ਰਾਮ ਸਭਾ ਕੋਲ ਬਿਲਕੁਲ ਖਤਮ ਹੋ ਚੁੱਕੀ ਹੈ, ਵੀ ਉਹਦੀ ਨਵੀਂ ਉਸਾਰੀ ਲਈ ਮੰਗ ਕੀਤੀ ਜਾਵੇ ਸਰਕਾਰ ਤੋਂ ਬਣਾਉਣ ਲਈ। ਤੇ ਇੱਕ ਨਵਾਂ ਬੱਸ ਸਟੈਂਡ ਦੀ ਜੀ, ਬੱਸ ਸਟੈਂਡ ਦੀ ਉਸਾਰੀ ਲਈ ਇਹ ਮਤਾ ਪਾਸ ਕੀਤਾ ਹੈ। ਉਹ ਪਿੰਡ ਦੇ ਵਿੱਚ ਵੀ ਥੋੜ੍ਹਾ ਜਿਹਾ ਸਹਿਯੋਗ ਹੋਊਗਾ ਪਿੰਡ ਤਾਂ ਹੀ ਚੱਲੂਗਾ ਜੀ ਕੰਮ ਇਹ। ਪਿੰਡ ਦੇ ਲੋਕ ਕੀ ਕਰਦੇ, ਪਾਣੀ ਛੱਡ ਲੈਂਦੇ, ਬੰਦ ਉਹਨੂੰ ਕਰਦੇ ਨਹੀਂ ਜੀ। ਉਹ ਜਿਹਦੇ ਕੋਲੇ ਹੁਣ ਆ ਰਿਹਾ ਪਾਣੀ ਉਹੀ ਵਰਤਦੇ, ਅੱਗੇ ਉਹ ਜਾਂਦੇ ਹੀ ਨਹੀਂ ਬਿਲਕੁਲ ਵੀ। ਠੀਕ ਹੈ, ਇਹ ਤਾਂ ਸਾਰਿਆਂ ਦੇ ਸਹਿਯੋਗ ਨਾਲ ਹੀ ਚੱਲਣਾ ਜੀ। ਇਹ ਜਦੋਂ ਹੁਣ ਕੰਮ ਇਹਦਾ ਵਾਟਰ ਵਰਕਸ ਦਾ ਕੰਮ ਕਰਵਾਇਆ ਜਾਊਗਾ ਜੀ, ਉਦੋਂ ਗੇਟ ਵਾਲ ਵੀ ਲਵਾਏ ਜਾਣਗੇ, ਪਰ ਇਹ ਜੇ ਲੋਕ ਸਾਥ ਦੇਣਗੇ ਤਾਂ ਹੀ ਇਹ 'ਚ ਆਪਾਂ ਸਾਰੇ ਸਫਲ ਹੋ ਸਕਦੇ ਹਾਂ ਜੀ।
ਸਾਡੇ ਨਾਲ ਇਸੇ ਕਲਵਾਣੂ ਦੇ ਕੁਝ ਨਗਰ ਨਿਵਾਸੀ ਜਿਹੜੇ ਨੇ ਉਹ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਇਹ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਂ ਹੈ ਜੀ?
ਮੇਰਾ ਨਾਮ ਗੁਰਨੈਬ ਸਿੰਘ ਹੈ ਜੀ।
ਅੱਜ ਤੁਹਾਡੇ ਇੱਥੇ ਕਲਵਾਣੂ ਪਿੰਡ ਦੇ ਵਿੱਚ ਸੈਕਟਰੀ ਸਾਹਿਬ ਆਏ ਨੇ ਔਰ ਇੱਕ ਵੱਡਾ ਇਜਲਾਸ ਉਹਨਾਂ ਨੇ ਕੀਤਾ ਆ ਔਰ ਮੁੱਦੇ ਜਿਹੜੇ ਨੇ ਉਹ ਲੋਕਾਂ ਨੇ ਵੀ ਉਹਨਾਂ ਦੇ ਅੱਗੇ ਰੱਖੇ ਨੇ, ਉਹਨਾਂ ਨੋਟ ਕੀਤੇ ਆ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਜੀ ਤਕਰੀਬਨ ਕੋਈ ਅਸੀਂ ਤਾਂ ਜਿਸ ਸਾਡੀ ਜ਼ਿੰਦਗੀ ਉਹ ਸੰਭਾਲੀ ਹੈ ਜੀ, ਤਕਰੀਬਨ ਹੁਣ ਪਹਿਲੀ ਵਾਰੀ ਇਜਲਾਸ ਹੋਇਆ ਜੀ ਪਿੰਡ 'ਚ।
ਜੀ।
ਪਿੰਡ ਦੇ ਮੁੱਦਿਆਂ ਦੇ ਵਿਚਾਰ ਚਰਚਾ ਹੋਈ।
ਹਾਂ।
ਉਹ ਤੋਂ ਬਾਅਦ ਗਲੀਆਂ ਨਾਲੀਆਂ ਬਾਰੇ ਚਰਚਾ ਹੋਈ।
ਜੀ।
ਵਾਟਰ ਵਰਕਸ ਬਾਰੇ ਜੋ ਮੁੱਦਾ ਚੱਲਿਆ, ਕਿਉਂਕਿ ਤਕਰੀਬਨ ਪਿੰਡ ਦੇ ਘਰਾਂ ਵਿੱਚ ਗਲੀਆਂ ਛੋਟੀਆਂ ਨੇ, ਪਾਣੀ ਦੀ ਬਿਲਕੁਲ ਪਿੰਡ ਨੂੰ ਜ਼ਰੂਰਤ ਹੈ, ਪਿੰਡ ਵੱਡਾ ਹੈ, ਉਹਦੇ ਬਾਰੇ ਜੋ ਵਿਚਾਰ ਚਰਚਾ ਹੋਈ ਬਹੁਤ ਵਧੀਆ ਗੱਲ ਹੋਈ। ਉਹ ਮੁੱਦਾ ਜ਼ਰੂਰੀ ਹੈ ਜੀ, ਹੋਣਾ ਚਾਹੀਦਾ ਹੈ।
ਅਮਰੀਕ ਸਿੰਘ ਹੈ ਜੀ।
ਕਰੋ ਪਲੇ ਕਰੋ।
ਤੇ ਪੰਚਾਇਤ ਮੈਂਬਰ ਹਾਂ ਜੀ ਪਿੰਡ ਕਲਵਾਣੂ ਦਾ। ਅਸੀਂ ਇਹ ਸਾਡੇ ਪਿੰਡ 'ਚ ਗ੍ਰਾਮ ਸਭਾ ਦਾ ਅੱਜ ਇਜਲਾਸ ਰੱਖਿਆ ਗਿਆ ਸੀ ਪੰਚਾਇਤ ਵੱਲੋਂ ਤੇ ਸੈਕਟਰੀ ਸਾਹਿਬ ਆਏ ਹੋਏ ਸੀ। ਇਸ ਦਾ ਇਜਲਾਸ ਦਾ ਅਸੀਂ ਨੇ ਇਹ ਸਾਰੇ ਪਿੰਡ ਦੇ ਮੁੱਦਿਆਂ ਦੇ ਉਹ ਰੱਖਿਆ ਸੀ ਇਕੱਠ ਜੀ, ਵੀ ਜਿਵੇਂ ਸਾਡੀ ਟੈਂਕੀ, ਪਾਣੀ ਵਾਲੀ ਟੈਂਕੀ ਜਮੀ ਉਹ ਖਤਮ ਹੋ ਰਹੀ ਹੈ ਜੀ, ਡੈੱਡ ਹੋ ਰਹੀ ਹੈ ਉਹ, ਉਹਦੇ ਵਾਸਤੇ ਰੱਖਿਆ ਸੀਗਾ। ਬਾਕੀ ਗਲੀਆਂ ਨਾਲੀਆਂ ਦਾ ਸਾਰੀਆਂ ਦਾ ਅਸੀਂ ਵਿਚਾਰ ਰੱਖਿਆ ਸੀ ਬਣਾਉਣ ਦਾ ਜੀ, ਕੁਛ ਪੱਟ ਕੇ ਗਲੀਆਂ ਬਣਾਉਣ ਵਾਲੀਆਂ ਸਾਡੇ ਪਿੰਡ ਦੀਆਂ ਜੀ।
ਜੀ।
ਤੇ ਬਾਕੀ ਸੀਵਰੇਜਾਂ ਨੇ, ਟੋਭੇ ਨੇ ਜੀ, ਉਹਨਾਂ ਬਾਰੇ ਅਸੀਂ ਮਤਲਬ ਇੱਕ ਇਜਲਾਸ ਰੱਖਿਆ ਸੀਗਾ।
ਬਹੁਤ ਵੱਡੀ ਪਹਿਲ ਹੈ ਇੱਕ ਇਹ
ਪਰ ਸਭ ਤੋਂ ਬਹੁਤ ਵੱਡੀ ਉਹ ਹੈ ਜੀ, ਸਾਰੇ ਕਈ 50 ਸਾਲਾਂ ਤੋਂ ਅਸੀਂ ਨੇ ਕਦੇ ਅੱਜ ਤੱਕ ਇੱਥੇ ਸਾਡੇ ਪਿੰਡ ਦੇ ਵਿੱਚ ਕਦੇ ਅਸੀਂ ਕੋਈ ਇਹ ਇਜਲਾਸ ਅੱਜ ਤੱਕ ਵੇਖਿਆ ਨਹੀਂ ਹੈ। ਇਹ ਪਹਿਲੀ ਵਾਰ ਦੇਖਣ ਨੂੰ ਮਿਲਿਆ ਜੀ।
ਤੇ ਅਸੀਂ ਵੀ ਇਹੀ ਸਹਿਯੋਗ ਚਾਹੁੰਦੇ ਹਾਂ, ਜੇ ਪਿੰਡ ਦੇ ਲੋਕ ਸਾਡੇ ਨਾਲ ਸਹਿਯੋਗ ਦੇਣਗੇ, ਅਸੀਂ ਇਹ ਸਾਰਾ ਪਿੰਡ ਦਾ ਕੰਮ ਜੋ ਵੀ ਹੈਗਾ, ਸੀਵਰੇਜ ਦਾ, ਗਲੀਆਂ ਦਾ, ਟੈਂਕੀ ਦਾ, ਜੋ ਵੀ ਕਿਸੇ ਦੇ ਪਾਣੀ ਨਹੀਂ ਘਰ ਤੱਕ ਪਹੁੰਚਦਾ, ਸੜਕ ਦਾ, ਜੋ ਵੀ ਪਿੰਡ ਦਾ ਕੋਈ ਮਸਲਾ ਹੈ, ਉਹ ਅਸੀਂ ਹਰੇਕ ਬਣਾਉਣ ਨੂੰ ਮਤਲਬ ਚਾਹਵਾਨ ਹਾਂ ਬਣਾਉਣ ਦੇ। ਜੇ ਸਾਨੂੰ ਸਰਕਾਰ ਸਾਥ ਦੇਊਗੀ ਤਾਂ ਅਸੀਂ ਉਹ ਕੰਮ ਜ਼ਰੂਰ ਪਿੰਡ ਦਾ ਕਰਾਂਗੇ।
ਧੰਨਵਾਦ।
ਮੇਰਾ ਨਾਮ ਜਸਵੰਤ ਸਿੰਘ ਹੈ, ਮੈਂ ਪਿੰਡ ਕਲਵਾਣੂ ਦਾ ਰਹਿਣ ਵਾਲਾ ਜੀ। ਅੱਜ ਸਾਡੇ ਘੁਮਾਣਾ ਪੱਤੀ 'ਚ ਇਜਲਾਸ ਸੀ ਪੰਚਾਇਤ ਵੱਲੋਂ, ਮਤੇ ਪਾਏ ਨੇ ਵੀ ਕਿਹੜੇ ਕਿਹੜੇ ਕੰਮ ਕਰਨ ਵਾਲੇ ਨੇ। ਬਹੁਤ ਪ੍ਰੇਮ ਨਾਲ ਸਾਰਿਆਂ ਨੇ ਇਕੱਠੇ ਹੋ ਕੇ ਮਤਿਆਂ ਨੂੰ ਮਨਜ਼ੂਰੀ ਦਿੱਤੀ ਆ ਤੇ ਮਿਲ ਜੁਲ ਕੇ ਸਾਰਾ ਕੰਮ ਕੀਤਾ।
ਮੇਰਾ ਨਾਮ ਸੁਖਬੀਰ ਸਿੰਘ ਹੈ ਜੀ, ਮੈਂ ਆਮ ਆਦਮੀ ਪਾਰਟੀ ਦਾ ਵਲੰਟੀਅਰ। ਪਹਿਲਾਂ ਤਾਂ ਜੀ ਤੁਹਾਡਾ ਸਵਾਗਤ ਹੈ ਕਿ ਤੁਸੀਂ ਸਾਡੀ ਗੱਲ ਨਗਰ ਤੱਕ, ਲੋਕਾਂ ਤੱਕ ਪਹੁੰਚਾ ਰਹੇ ਹੋ, ਦੂਰ ਦੂਰ ਤੱਕ ਸਾਡੀ ਗੱਲ ਜਾਣੀ ਹੈ। ਤੇ ਅਸੀਂ ਹੋਰ ਵੀ ਨਗਰ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਵਾਂਗੂ ਤੁਸੀਂ ਵੀ ਇਕੱਠੇ ਹੋ ਕੇ ਗ੍ਰਾਮ ਸਭਾ ਬੁਲਾਇਆ ਕਰੋ। ਸਾਡੇ ਪਿੰਡ ਦੇ ਵਿੱਚ ਜੀ ਜਿਹੜੀ ਇਹ ਗ੍ਰਾਮ ਸਭਾ ਹੈ, ਇਹ ਸਾਡੇ ਪਹਿਲੀ ਵਾਰ ਬੁਲਾਈ ਗਈ ਹੈ। ਅੱਜ ਤੱਕ ਕਦੇ ਕਿਸੇ ਪੰਚਾਇਤ ਨੇ ਗ੍ਰਾਮ ਸਭਾ ਨਹੀਂ ਬੁਲਾਈ। ਤੇ ਜਿਹੜੇ ਮੁੱਦਿਆਂ ਦੀ ਤੁਸੀਂ ਗੱਲ ਕੀਤੀ ਹੈ, ਮੁੱਦਿਆਂ ਦੇ ਵਿੱਚ ਮੇਨ ਜਿਹੜੀ ਵੱਡੇ ਤਰਨਾਟ ਲੋਕਾਂ ਨੇ ਪੰਚਾਇਤੀ ਜ਼ਮੀਨ ਦੱਬੀ ਹੋਈ ਹੈ, ਕੁਛ ਟੋਭਿਆਂ ਦੀ ਜ਼ਮੀਨ ਹੈ, ਕੁਛ ਜਿਹੜੀ ਜ਼ਮੀਨ ਹੈ ਲੋਕਾਂ ਨੇ ਰਜਿਸਟਰੀਆਂ ਵਗੈਰਾ, ਗਰਦੌਰੀਆਂ ਵਗੈਰਾ 2 ਨੰਬਰ ਦੇ ਵਿੱਚ ਆਪਣੇ ਨਾਂ ਕਰਵਾ ਲਈਆਂ ਨੇ, ਉਹ ਦੱਬੀ ਹੋਈ ਹੈ ਸਾਰੀ। ਮਤਲਬ ਕਿ ਟੋਟਲ ਪੰਚਾਇਤੀ ਜ਼ਮੀਨ ਛਡਾਉਣ ਦਾ ਮਤਾ ਪਾਇਆ ਗਿਆ ਇੱਕ ਤਾਂ। ਇੱਕ ਜਿਹੜੀ ਵਾਟਰ ਵਰਕਸ ਵਾਲੀ ਟੈਂਕੀ ਹੈ, ਉਹ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੈ, ਜਿਹਦੇ ਤੋਂ ਘੱਟੋ ਘੱਟ 400 ਪਰਿਵਾਰ ਹੈ ਜਿਹੜਾ ਪਾਣੀ ਪੀ ਰਿਹਾ ਹੈ। ਉਹਦੀ ਮਤਲਬ ਕਿ ਮੁੜ ਉਸਾਰੀ ਦੇ ਲਈ ਉਹ ਮਤਾ ਜਿਹੜਾ ਪਾਇਆ ਗਿਆ। ਤੇ ਇੱਕ ਨਾਲ ਪਿੰਡ ਦੇ ਮਤਲਬ ਪੰਜ ਰਜਵਾਹੇ ਨੇ ਜੀ, ਪੰਜ ਪਿੰਡਾਂ ਨੂੰ ਲੱਗਦੇ ਨੇ, ਤੇ ਉਹ ਸੜਕਾਂ ਦੇ ਜਿਹੜੇ ਮਤੇ ਨੇ ਉਹ ਪਾਏ ਗਏ ਨੇ, ਤੇ ਨਾਲ ਬਾਕੀ ਜਿਹੜੇ ਗਲੀਆਂ ਦੇ ਮਤੇ ਨੇ ਉਹ ਵੀ ਪਾਏ ਗਏ ਨੇ ਵੱਖ-ਵੱਖ ਵਾਰਡਾਂ ਦੇ ਸੰਬੰਧ 'ਚ, ਜਿਹੜੇ ਜਿਹੜੇ ਵਾਰਡਾਂ ਦੇ ਵਿੱਚ ਕਿਹੜੀ ਕਿਹੜੀ ਗਲੀ ਬਣਨ ਵਾਲੀ ਰਹਿੰਦੀ, ਉਹ ਸਾਰੇ ਮਤੇ ਪਾਏ ਗਏ ਨੇ ਜੀ। ਇੱਕ ਜਿਹੜੇ ਮਤਲਬ ਕਿ ਇਹ ਗ੍ਰਾਮ ਸਭਾ ਸਾਡੇ ਪਿੰਡ ਦੇ ਵਿੱਚ ਹੋਈ ਹੈ, ਇਸ ਦੇ ਵਿੱਚ ਸਾਡੇ ਮਤਲਬ ਕਿ ਪੰਚਾਇਤ ਦਾ, ਸਾਡੇ ਪਿੰਡ ਦੇ ਨਗਰ ਨਿਵਾਸੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਹੈ। ਬਹੁਤ ਵਧੀਆ ਢੰਗ ਦੇ ਨਾਲ, ਸੁਚਾਰੂ ਢੰਗ ਦੇ ਨਾਲ ਇਹ ਗ੍ਰਾਮ ਸਭਾ ਹੋਈ ਹੈ ਤੇ ਸਾਨੂੰ ਅੱਗੇ ਤੋਂ ਵੀ ਉਮੀਦ ਹੈ ਆਉਣ ਵਾਲੇ ਟਾਈਮ 'ਚ ਵੀ ਸਾਡੇ ਪਿੰਡ ਦੇ ਵਿੱਚ ਇਸ ਨਾਲੋਂ ਵੱਧ ਕੇ ਤੇ ਵਧੀਆ ਢੰਗ ਨਾਲ ਗ੍ਰਾਮ ਸਭਾ ਹੋਏਗੀ ਤੇ ਸੁਚਾਰੂ ਢੰਗ ਨਾਲ ਹੋਏਗੀ। ਇਸ ਨੂੰ ਹੋਰ ਵਧੀਆ ਬਣਾ ਕੇ ਪਿੰਡ ਦਾ ਵਿਕਾਸ ਕਰਾਂਗੇ ਤੇ ਨਗਰ ਦੇ ਅਸੀਂ ਬਹੁਤ ਧੰਨਵਾਦੀ ਹਾਂ ਜਿਹੜੇ ਸਾਡੇ ਇੱਕ ਆਵਾਜ਼ ਤੇ ਇੰਨਾ ਹੁੰਮ ਹੁਮਾ ਕੇ ਪਹੁੰਚੇ ਸੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ।